ਚੁਗਲੀ ਹੈ, ਕਿਸੇ ਦਾ ਹੱਕ ਖਾਣਾ ਹੈ, ਕਿਸੇ ਨੂੰ ਦੁੱਖ ਦੇਣਾ ਹੈ, ਕਿਸੇ ਨੂੰ ਤਕਲੀਫ ਦੇਣੀ ਹੈ, ਇਹ ਮਾੜੇ ਕਰਮਾਂ ਦੀ ਨਿਸ਼ਾਨੀ ਹੈ। ਤੇ ਇਹ ਮਾੜੇ ਕਰਮਾਂ 'ਚ ਜੁੜੂਗੀ ਤੇ ਜਦੋਂ ਇੱਥੋਂ ਜਾਵੇਂਗਾ ਨਾ ਤੇ ਤੇਰਾ ਹਰ ਇੱਕ ਚੀਜ਼ ਦਾ ਹਿਸਾਬ ਹੋਣਾ। ਕਿਉਂ? ਕਿਉਂਕਿ ਉੱਥੇ ਅਵਲਾਂ ਦੇ ਹੋਣੇ ਆ ਨਿਮੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ, ਉੱਥੇ ਤੇਰੀ ਜਾਤ, ਉੱਥੇ ਤੇਰੀ ਬਰਾਦਰੀ, ਉੱਥੇ ਤੇਰੀ ਉਪਮਾ ਨਹੀਂ ਪੁੱਛਣੀ। ਉੱਥੇ ਪੁੱਛਣਾ ਕੀ? ਉੱਥੇ ਤੇਰੇ ਕਰਮਾਂ ਨੇ ਤੇਰਾ ਸਾਥ ਦੇਣਾ। ਤੂੰ ਕੀ ਬੀਜ ਕੇ ਆਇਆ? ਛੇ ਮਹੀਨੇ ਪਹਿਲਾਂ ਕਣਕ ਬੀਜੀ ਸੀ ਤੇ ਅੱਜ ਕਣਕ ਵੱਢੀ ਹੈ। ਚਾਰ ਚਾਹੇ ਪੰਜਾਹ ਮਣ ਹੋਇਆ, ਚਾਹੇ ਸੱਠ ਮਣ ਹੋਇਆ, ਉਹ ਤੁਹਾਡੀ ਮਿਹਨਤ ਤੇ ਹੈ ਕਿ ਤੁਸੀਂ ਮਿਹਨਤ ਕਿੰਨੀ ਕੀਤੀ ਹੈ, ਤੁਸੀਂ ਉਸ ਫਸਲ ਦੀ ਰਖਵਾਲੀ ਕਿੰਨੀ ਕੀਤੀ ਹੈ। ਝਾੜ ਉਹਦੇ ਹੈ, ਪਰ ਜੋ ਬੀਜਿਆ ਵੱਢਣਾ ਉਹੀ ਹੈ। ਬੀਜੀ ਕਣਕ ਸੇ ਕਣਕ ਹੀ ਵੱਢੋਗੇ। ਜੇਕਰ ਸੱਜਣੋ ਫਲ ਭਾਲਦੇ ਹੋ, ਸੇਬ ਭਾਲਦੇ ਹੋ, ਕੀਕੂ ਭਾਲਦੇ ਹੋ, ਸੰਤਰੇ ਭਾਲਦੇ ਹੋ ਤੇ ਅਮਰੂਦ ਭਾਲਦੇ ਹੋ, ਫਲ ਤੁਸੀਂ ਖਾਣਾ ਚਾਹੁੰਦੇ ਹੋ ਫਲ ਤੇ ਬੀਜ ਦੋਗੇ ਕਿੱਕਰਾਂ ਦੇ ਕੰਡੇ ਤੇ ਕਿੱਕਰਾਂ ਨੂੰ ਤਾਂ ਕੰਡੇ ਲੱਗਣਗੇ ਤੇ ਕਿੱਕਰਾਂ ਤੇ ਕਦੇ ਅੰਬ ਨਹੀਂ ਉਗਦੇ। ਜਿਹੋ ਜਿਹਾ ਬੀਜੋਗੇ, ਮੇਰਾ ਕਹਿਣ ਦਾ ਭਾਵ ਵੱਢਣਾ ਉਹ ਜਿਹਾ ਪੈਣਾ। ਜੇਕਰ ਚੰਗੇ ਕਰਮ ਕਰੇ ਆ, ਜੇਕਰ ਭਜਨ ਕੀਤਾ, ਬੰਦਗੀ ਕੀਤੀ ਹੈ, ਕਿਸੇ ਬੇਸਹਾਰੇ ਦਾ ਸਹਾਰਾ ਬਣਿਓ, ਕਦੇ ਕਿਸੇ ਭੁੱਖੇ ਨੂੰ ਰੋਟੀ ਖਵਾਦੀ ਹੈ, ਕਦੇ ਕਿਸੇ ਬਿਮਾਰ ਦੀ ਦਵਾਈ ਕਰਾਈ ਹੈ, ਕਦੇ ਕਿਸੇ ਦੁਖੀ ਦਾ ਘੜੀਆਂ ਤੋਂ ਘੜੀਆਂ ਬੈਠ ਕੇ ਉਹਦਾ ਦੁੱਖ ਸੁਣਿਆ, ਤੇ ਤੁਹਾਡੇ ਚੰਗੇ ਕਰਮਾਂ 'ਚ ਜੁੜੂਗਾ। ਜੇਕਰ ਹਮੇਸ਼ਾ ਨਾਲ ਵਾਲੇ ਵੀਰ ਦੀ ਵੱਟੀ ਵੱਢੀ ਜਾਣੀ ਹੈ, ਜੇਕਰ ਨਿੰਦਿਆ ਕਰੀ ਜਾਣੀ ਹੈ, ਜੇਕਰ ਚੁਗਲੀ ਕਰੀ ਜਾਣੀਆਂ ਨੇ, ਜੇਕਰ ਮਨ ਦੇ ਵਿੱਚ ਈਰਖਾ, ਦ੍ਵੇਸ਼, ਐਦਾਂ ਦੇ ਤਰ੍ਹਾਂ ਤਰ੍ਹਾਂ ਦੀ ਐਬ ਜਿਹੜੇ ਸਰੀਰ ਦੇ ਵਿੱਚ ਭਰੀ ਜਾਣੇ ਆ, ਮਨ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਲਿਪਤ ਕਰਕੇ ਉਹਦੇ ਵਿੱਚ ਹੀ ਆਪਣੇ ਆਪ ਨੂੰ ਰੰਗ ਲੈਣਾ, ਤੇ ਸੱਜਣੋ ਫੇਰ ਇਹ ਤੇ ਬੁਰੇ ਕਰਮਾਂ ਤੇ ਜਾਊਗਾ। ਜਦੋਂ ਇਸ ਲੋਕ ਤੋਂ ਉਸ ਪਰਲੋਕ, ਉਸ ਪਰਮ ਪਿਤਾ ਪ੍ਰਮਾਤਮਾ ਦੇ ਧਰਮਰਾਜ ਦੀ ਕਚਹਿਰੀ ਵਿੱਚ ਜਾਵੇਗਾ ਨਾ, ਤੇ ਫਿਰ ਉਦੋਂ ਤੁਹਾਡੀ ਜਿਹੜੀ ਨਿਗਾਹ ਉਹ ਨੀਵੀਂ ਪੈ ਜਾਣੀ ਹੈ, ਕਿਉਂਕਿ ਚੰਗਾ ਕਰਮ ਕਰਕੇ ਨਹੀਂ ਹੈ। ਜਦੋਂ ਚੰਗਾ ਕੀਤਾ ਤੇ ਫਿਰ ਸੱਜਣੋ ਲੋਕ ਅਤੇ ਪਰਲੋਕ ਦੋਨਾਂ ਵਿੱਚ ਤੁਹਾਡਾ ਡੰਕਾ ਵੱਜਣਾ। ਜੋ ਮਹਾਂਪੁਰਸ਼ਾਂ ਨੇ ਕਿਹਾ ਸੀ ਚੰਦਰ ਮੁਨੀ ਜੀ ਨੇ ਕਿ ਬੱਚੇ ਤੁਹਾਡੀ ਨਕਲ ਕਰਦੇ, ਅੱਜ ਕੱਲ੍ਹ ਬੜਾ ਰੌਲਾ ਪੈਂਦਾ। ਮੈਂ ਦੋ ਮਿੰਟ ਆਪਣੀ ਗੱਲ ਕਹਿ ਕੇ ਉਦੋਂ ਆਪਾਂ ਅਧਿਅਕਸ਼ ਮਹਾਰਾਜ ਜੀ ਤੋਂ ਉਹਨਾਂ ਦੇ ਬਚਨ ਸਰਵਣ ਕਰਾਂਗੇ। ਹਮੇਸ਼ਾ ਰੌਲਾ ਪੈਂਦਾ ਕਿ ਅਸੀਂ ਸਾਡੇ ਆਉਣ ਵਾਲੀ ਨਸਲ, ਸਾਡੇ ਆਉਣ ਵਾਲੇ ਬੱਚੇ ਬੱਚੀਆਂ ਸਾਡੇ ਆਖੇ ਨਹੀਂ ਲੱਗਦੇ, ਸਾਡੇ ਬੱਚੇ ਨਸ਼ੇ 'ਚ ਪੈ ਗਏ ਆ, ਸਾਡੇ ਬੱਚੇ ਕੁਸੰਗ ਕਰਨ ਲੱਗ ਗਏ ਆ। ਸੱਜਣੋ, ਇਹ ਜੇਕਰ ਸਰਕਾਰਾਂ ਨੂੰ ਮਿਹਣੇ ਦਿਓਗੇ, ਸਰਕਾਰਾਂ ਨੂੰ ਉਲਾਂਭੇ ਦਿਓਗੇ, ਗੁਆਂਢੀਆਂ ਨੂੰ ਉਲਾਂਭੇ ਦਿਓਗੇ, ਨਗਰ ਦੀ ਪੰਚਾਇਤ, ਨਗਰ ਦੇ ਪਤਵੰਤੇ ਸੱਜਣਾਂ ਨੂੰ ਉਲਾਂਭੇ ਦਿਓਗੇ, ਇਹਦੇ ਨਾਲ ਕੁਛ ਨਹੀਂ ਬਣਨਾ। ਦੀ ਸ਼ੁਰੂਆਤ ਆਪਣੇ ਆਪ ਤੋਂ ਕਰਨੀ ਪੈਣੀ ਹੈ। ਮਹਾਂਪੁਰਸ਼ਾਂ ਨੇ ਕਿ ਜੇਕਰ ਤੁਸੀਂ ਖੁਦ ਚੌਂਕੜਾ ਮਾਰ ਕੇ ਬੈਠਦੇ ਹੋ, ਖੁਦ ਸਿਮਰਨ ਭਜਨ ਬੰਦਗੀ ਕਰਦੇ ਹੋ, ਨਿਤ ਜਪਜੀ ਸਾਹਿਬ ਦਾ ਪਾਠ ਕਰਦੇ ਹੋ, ਜਿਹੜਾ ਸਿੱਖ ਧਰਮ ਦੇ ਵਿੱਚ ਪੈਦਾ ਹੋਇਆ। ਮੈਂ ਗੱਲ ਸੁਣਿਓ, ਜੇਕਰ ਸਿੱਖ ਧਰਮ ਦੇ ਵਿੱਚ ਪੈਦਾ ਹੋਏ ਹੋ ਤਾਂ ਅਸੀਂ ਪੰਜੇ ਪੌੜੀਆਂ ਦਾ ਜਾਪ ਨਹੀਂ ਕਰਦੇ, ਨਿਤਨੇਮ ਨਹੀਂ ਕਰਦੇ, ਤੇ ਤੁਹਾਡਾ ਫਾਇਦਾ ਕੀ ਹੋਇਆ? ਨਹੀਂ ਆਉਂਦਾ, ਕਮ ਸੇ ਕਮ ਜਪਜੀ ਸਾਹਿਬ ਦਾ ਪਾਠ ਤਾਂ ਕਰੋ। ਨਹੀਂ ਕਰ ਸਕਦੇ, ਅਨਪੜ੍ਹ ਹੋ, ਨਹੀਂ ਕਰ ਸਕਦੇ, ਨਹੀਂ ਬਾਣੀ ਸਮਝ ਆਉਂਦੀ, ਮੂਲ ਮੰਤਰ ਦਾ ਜਾਪ ਕਰ ਸਕਦੇ ਹੋ। ਮੂਲ ਮੰਤਰ ਵੀ ਨਹੀਂ ਕਰ ਸਕਦੇ ਤਾਂ ਵਾਹਿਗੁਰੂ ਤਾਂ ਜ਼ੁਬਾਨ ਚੋਂ ਕਹਿ ਸਕਦੇ ਹੋ। ਜੇਕਰ ਇਹ ਵੀ ਨਹੀਂ ਕਹਿ ਸਕਦੇ ਤੇ ਚਾਹੁੰਦੇ ਹੋ ਸਾਡੇ ਘਰ ਸਾਡਾ ਆਉਣ ਵਾਲਾ ਬੱਚਾ, ਸਾਡੀ ਆਉਣ ਵਾਲੀ ਬੱਚੀ ਉਹ ਸੰਸਕਾਰੀ ਪੈਦਾ ਹੋਵੇ, ਉਹ ਆਗਿਆਕਾਰੀ ਪੈਦਾ ਹੋਵੇ, ਤੇ ਆਗਿਆਕਾਰੀ ਕਿੱਥੋਂ ਪੈਦਾ? ਕਿਉਂਕਿ ਤੁਸੀਂ ਆਗਿਆਕਾਰੀ ਬਣਾਉਣ ਵਾਲੇ ਗੁਣ ਪਹਿਲਾਂ ਆਪਣੇ ਵਿੱਚ ਹੀ ਨਹੀਂ ਲੈ ਕੇ ਆਏ, ਬੱਚਿਆਂ 'ਚ ਕਿੱਥੋਂ ਆਉਣਗੇ? ਪਹਿਲਾਂ ਖੁਦ, ਮਾਫ ਕਰਿਓ, ਪਹਿਲਾਂ ਖੁਦ ਸਿਮਰਨ ਵਾਲੇ ਬਣੋ, ਖੁਦ ਬੰਦਗੀ ਵਾਲੇ ਬਣੋ, ਖੁਦ ਆਪਣੇ ਆਪ ਨੂੰ ਸਿਮਰਨ ਤੇ ਭਜਨ ਬੰਦਗੀ ਵਾਲੇ ਲਾਓ। ਖੁਦ ਚੌਂਕੜਾ ਮਾਰ ਕੇ ਬੈਠ ਕੇ ਘੜੀਆਂ ਦੋ ਘੜੀਆਂ ਦਸ ਮਿੰਟ ਸਿਮਰਨ ਕਰੋ, ਭਜਨ ਕਰੋ, ਬੰਦਗੀ ਕਰੋ, ਸਿਮਰਨ ਕਰੋ। ਜਿਸ ਧਰਮ ਦੇ ਵਿੱਚ ਪੈਦਾ ਹੋਏ ਹੋ, ਹਿੰਦੂ ਧਰਮ ਦੇ ਵਿੱਚ ਪੈਦਾ ਹੋ, ਗਾਇਤਰੀ ਦਾ ਜਾਪ ਕਰੋ, ਮਹਾਮਰਤੰਜੇ ਦਾ ਜਾਪ ਕਰੋ, ਗੀਤਾ ਦਾ ਜਾਪ ਕਰੋ, ਰਮਾਇਣ ਦੇ ਸ਼ਲੋਕਾਂ ਨੂੰ ਪੜ੍ਹੋ, ਕਿਉਂਕਿ ਤੁਹਾਡੀ ਬੁੱਧੀ ਵੀ ਸਥਿਰ ਹੋਵੇਗੀ, ਤੁਹਾਡਾ ਮਨ ਦੀ ਮੈਲ ਵੀ ਉਤਰੇਗੀ। ਕਿਉਂਕਿ ਸੱਜਣੋ, ਕੱਪੜਿਆਂ ਦੀ ਮੈਲ ਸਾਬਣ ਨਾਲ ਧੋਤੀ ਜਾਂਦੀ ਹੈ ਤੇ ਮਨ ਦੀ ਮੈਲ ਸਿਮਰਨ ਤੇ ਨਾਮ ਦੇ ਨਾਲ ਲਹਿੰਦੀ ਹੈ। ਜੇਕਰ ਐਦਾਂ ਗੱਲਾਂ ਦੇ ਨਾਲ ਕਦੇ ਮਨ ਸਾਫ਼ ਨਹੀਂ ਹੁੰਦਾ। ਤੁਸੀਂ ਰੋਜ਼ ਘਰ ਦੇ ਸਫਾਈ ਕਰਦੇ ਹੋ, ਜੇਕਰ ਇੱਕ ਦਿਨ ਘਰੇ ਝਾੜੂ ਨਾ ਲਾਓ ਤਾਂ ਰੇਤਾ ਜੰਮਣਾ ਸ਼ੁਰੂ ਹੋ ਜਾਂਦਾ ਹੈ, ਗਰਦ ਜੰਮਣੀ ਸ਼ੁਰੂ ਹੋ ਜਾਂਦੀ ਹੈ। ਐਦੇ ਸਾਡੇ ਮਨ ਦੀ ਵਿਵਸਥਾ ਹੈ, ਇਹ ਵੀ ਹਰ ਰੋਜ਼ ਤੁਹਾਨੂੰ ਮਨ ਨੂੰ ਸਾਫ਼ ਕਰਨ ਦੇ ਲਈ ਭਜਨ ਬੰਦਗੀ ਸਿਮਰਨ ਮੰਗਦਾ ਹੈ, ਤੇ ਨਾਮ ਮੰਗਦਾ ਹੈ, ਤੇ ਸੇਵਾ ਮੰਗਦਾ ਹੈ। ਜੇਕਰ ਇਹਨੂੰ ਇਹਦੀ ਖੁਰਾਕ, ਇਹਦਾ ਸਿਮਰਨ ਭਜਨ ਬੰਦਗੀ ਨਿਤ ਨੇਮ ਨੂੰ ਦੇ ਦੋਗੇ ਤੇ ਤੁਹਾਡਾ ਮਨ ਤਰੋ ਤਾਜ਼ਾ ਹੋ ਕੇ ਇਹਦੇ ਵਿੱਚ ਕਵਾਂਦੀ, ਇਹਦੇ ਵਿੱਚ ਨਿੰਦਿਆ ਚੁਗਲੀ ਟਿਕ ਹੀ ਨਹੀਂ ਸਕਦੀ। ਕਿਉਂਕਿ ਸਾਫ਼ ਬਰਤਨ ਦੇ ਵਿੱਚ ਜਦੋਂ ਪਾਣੀ ਪਾਓਗੇ ਤੇ ਸਾਫ਼ ਹੀ ਰਹੂਗਾ, ਜੇਕਰ ਗੰਧਲੇ ਬਰਤਨ ਦੇ ਵਿੱਚ ਪਾਣੀ ਪਾਓਗੇ ਤੇ ਗੰਧਲਾ ਹੋ ਜਾਏਗਾ। ਤੇ ਸੱਜਣੋ, ਇਸ ਕਰਕੇ ਪਹਿਲਾਂ ਖੁਦ ਧਰਮ ਅਤੇ ਕਰਮ ਵਾਲੇ ਬਣੀਏ, ਸੰਕਲਪ ਲੈ ਕੇ ਜਾਈਏ ਮਹਾਂਪੁਰਸ਼ਾਂ ਦੀ ਇਸ ਬਰਸੀ ਦੇ ਉੱਪਰ ਕਿ ਅਸੀਂ ਅੱਜ ਤੋਂ ਖੁਦ ਚੌਂਕੜਾ ਮਾਰ ਕੇ ਘੜੀਆਂ ਦੋ ਘੜੀਆਂ ਸਿਮਰਨ ਕਰਾਂਗੇ, ਨਾਮ ਜਪਾਂਗੇ ਤੇ ਆਪਣੇ ਬੱਚਿਆਂ ਨੂੰ ਵੀ ਨਾਮ ਜਪਾਵਾਂਗੇ। ਸੱਜਣੋ, ਤੁਹਾਨੂੰ ਕਿਸੇ ਨੂੰ ਲਾਂਭਾ ਦੇਣ ਦੀ ਜ਼ਰੂਰਤ ਹੀ ਨਹੀਂ ਪੈਣੀ, ਨਾ ਸਰਕਾਰਾਂ ਨੂੰ, ਨਾ ਪੰਚਾਇਤਾਂ ਨੂੰ, ਨਾ ਪਤਵੰਤੇ ਸੱਜਣਾਂ ਨੂੰ। ਕਿਉਂ? ਕਿਉਂਕਿ ਤੁਸੀਂ ਆਪਣੇ ਆਪ ਅਜਿਹਾ ਬੀਜ ਬੀਜ ਲਓਗੇ ਜਿਹੜਾ ਰਹਿੰਦੀ ਦੁਨੀਆ ਤੱਕ ਤੁਹਾਨੂੰ ਤਾਂ ਛਾਂ ਕਰੂਗੀ ਕਰੂ।